ਕਹਿੰਦੀ ਹਾਂ ਹਾਂ ਮੈਂ ਆ ਗਈ, ਆ ਗਈ, ਲੈ ਕੇ ਚਾਬੀ ਲੈ ਕੇ ਆਈ। ਮੈਂ ਚਾਬੀ ਖੋਲ੍ਹ ਕੇ ਅਲਮਾਰੀ ਖੋਲ੍ਹੀ ਜਦੋਂ ਤੇ ਸਾਰਾ ਕੁਝ ਅੰਦਰੋਂ ਖਾਲੀ ਪਿਆ। ਇਹ ਵੀ ਕਹੇ ਨਹੀਂ ਨਹੀਂ, ਮੈਂ ਤਾਂ ਉੱਦਾਂ ਹੀ ਪੈਕ ਕੀਤਾ ਸੀ ਸਮਾਨ ਕਿ ਬਾਹਰ ਘੱਟਾ ਪੈਂਦਾ ਵਾ। ਠੀਕ ਆ, ਆਪਾਂ ਹੱਸ ਖੇਲ ਕੇ ਰਾਤੀ ਮਤਲਬ ਸੌਂ ਗਏ ਆਪਾਂ ਮੀਆਂ ਬੀਵੀ ਜਿੱਦਾਂ ਆਪਾਂ ਕਰਦੇ ਹੁੰਦੇ, ਠੀਕ ਆ। ਮੈਨੂੰ ਕਹਿੰਦੀ ਨਹੀਂ ਜਾਨ, ਮੈਂ ਤੁਹਾਨੂੰ ਛੱਡ ਕੇ ਜਾ ਸਕਦੀ ਹਾਂ ਕਦੀ? ਪੁੱਛ ਪੜਤਾਲ ਕੀਤੀ, ਉੱਥੇ ਭਟੂਰਿਆਂ ਵਾਲਾ ਸਾਹਮਣੇ ਰੇਹੜੀ ਲਾਉਂਦਾ, ਉਹਦੇ ਕੋਲ ਪੁੱਛ ਪੜਤਾਲ ਕੀਤੀ ਕਿ ਕੁੜੀ ਕੋਈ ਆਈ ਚੂੜੇ ਵਾਲੀ ਅੰਦਰੋਂ ਗਲੀ ਚੋਂ ਨਿਕਲੀ ਆ? ਉਹ ਕਹਿੰਦੇ ਹਾਂਜੀ ਭਾਜੀ, ਕੁੜੀ ਇੱਕ ਚੂੜੇ ਵਾਲੀ ਹੈਗੀ, ਨਾਲ ਮੁੰਡਾ ਸੀ ਉਹਦੇ ਸਰਦਾਰ ਜਿਹਾ, ਉਹਨਾਂ ਨਾਲ ਪੋਟਲੀ ਫੜੀ ਸੀ, ਸਮਾਨ ਫੜਿਆ ਤੇ ਕੁੜੀ ਭੱਜ ਕੇ ਗੱਡੀ 'ਚ ਬਹਿ ਕੇ ਸਵਿਫਟ ਵਿੱਚ ਤੇ ਦੋਨੇ ਜਣੇ ਚਲ ਗਏ ਆ।
ਤੇ ਵਿਆਹ ਦਾ ਚਾਅ ਵੀ ਨਹੀਂ ਸੀ ਲੱਥਾ ਕਿ ਵਹੁਟੀ ਕਿਸੇ ਦੂਜੇ ਮੁੰਡੇ ਦੇ ਨਾਲ ਫਰਾਰ ਹੋ ਗਈ। ਸਿਰਫ ਇੰਨਾ ਹੀ ਨਹੀਂ, ਜਾਂਦੀ ਜਾਂਦੀ ਇਹ ਲਾੜੀ ਘਰ 'ਚ ਰੱਖੇ ਸੋਨੇ ਚਾਂਦੀ ਦੇ ਗਹਿਣੇ, ਲੱਖਾਂ ਰੁਪਏ ਅਤੇ ਹੋਰ ਸਮਾਨ ਤੇ ਵੀ ਹੱਥ ਸਾਫ਼ ਕਰ ਗਈ। ਉਧਰ ਲਾੜੀ ਅਤੇ ਉਸ ਦੇ ਸਾਥੀ ਦੀਆਂ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ, ਜਿਨ੍ਹਾਂ 'ਚ ਸਾਫ਼ ਨਜ਼ਰ ਆਉਂਦਾ ਹੈ ਕਿ ਪਹਿਲਾਂ ਇੱਕ ਮੁੰਡਾ ਸਮਾਨ ਦੀ ਗਠੜੀ ਚੁੱਕ ਕੇ ਗਲੀ 'ਚੋਂ ਅੱਗੇ ਅੱਗੇ ਜਾ ਰਿਹਾ ਹੈ, ਜਦਕਿ ਲਾੜੀ ਉਸ ਦੇ ਪਿੱਛੇ ਪਿੱਛੇ ਭੱਜੀ ਨਜ਼ਰ ਆਉਂਦੀ ਹੈ। ਤੇ ਮਾਮਲਾ ਬਟਾਲਾ ਦੇ ਸਿੰਬਲ ਚੌਂਕ 'ਚ ਰਹਿੰਦੇ ਨੌਜਵਾਨ ਅੰਮ੍ਰਿਤਪਾਲ ਸਿੰਘ ਨਾਲ ਵਾਪਰਿਆ। ਅੰਮ੍ਰਿਤਪਾਲ ਸਿੰਘ ਦਾ ਵਿਆਹ 25 ਜਨਵਰੀ 2025 ਨੂੰ ਹੋਇਆ ਸੀ। ਉਸ ਨੇ ਆਸਟ੍ਰੇਲੀਆ ਤੋਂ ਆ ਕੇ ਬੜੇ ਚਾਵਾਂ ਦੇ ਨਾਲ ਖਡੂਰ ਸਾਹਿਬ ਦੀ ਰਹਿਣ ਵਾਲੀ ਕੁੜੀ ਨਾਲ ਵਿਆਹ ਕਰਵਾਇਆ, ਪਰ ਵਿਆਹ ਤੋਂ 22 ਦਿਨ ਬਾਅਦ ਹੀ ਉਹ ਘਰ 'ਚ ਰੱਖੇ ਗਹਿਣੇ, ਨਕਦੀ ਅਤੇ ਹੋਰ ਸਮਾਨ ਲੈ ਕੇ ਫਰਾਰ ਹੋ ਗਈ। ਪੀੜਤ ਨੇ ਇਲਜ਼ਾਮ ਲਗਾਇਆ ਕਿ ਉਸ ਦੀ ਪਤਨੀ ਦੀ ਪਹਿਲਾਂ ਹੀ ਕਿਸੇ ਮੁੰਡੇ ਨਾਲ ਗੱਲਬਾਤ ਸੀ, ਜਿਸ ਦੀ ਜਾਣਕਾਰੀ ਕੁੜੀ ਦੇ ਪੇਕੇ ਪਰਿਵਾਰ ਨੂੰ ਵੀ ਸੀ।
ਭਾਈ ਮੇਰਾ ਨਾਮ ਅੰਮ੍ਰਿਤਪਾਲ। ਐਕਚੁਅਲੀ ਭਾਜੀ ਮੈਂ ਨਾ ਆਸਟ੍ਰੇਲੀਆ ਤੋਂ ਆਇਆ। ਸਾਡੀ ਮੇਰੀ ਪਹਿਲਾਂ ਉੱਥੇ ਮੈਰਿਜ ਹੋਈ, ਉੱਥੇ ਸਾਡਾ ਡਿਵੋਰਸ ਖਤਮ ਹੋ ਗਿਆ ਕੰਮ। ਮੈਨੂੰ 4 ਸਾਲ ਉੱਥੋਂ ਆਏ ਨੂੰ ਹੋ ਗਏ ਨੇ। ਤੇ ਇੱਥੇ ਹੁਣ ਮੈਂ ਆਪਾਂ ਸੈਕਿੰਡ ਮੈਰਿਜ ਮੈਂ ਕੀਤੀ ਸੀ, ਖਡੂਰ ਸਾਹਿਬ ਦੀ ਕੁੜੀ ਸੀ। ਸਾਡਾ ਜਿਹੜਾ ਵਿਚੋਲਾ ਸੀ, ਮਹਿਤੇ ਦਾ ਵਿਚੋਲਾ ਸੀ, ਉਹਨਾਂ ਰਿਸ਼ਤਾ ਕਰਾਇਆ ਸੀ। 25 ਜਨਵਰੀ ਨੂੰ ਮੇਰੀ ਮੈਰਿਜ ਹੋਈ ਆ।
25 ਕਿਹੜੀ?
25 ਜਨਵਰੀ 2025 ਨੂੰ, ਮਤਲਬ 3 ਕੁ ਹਫ਼ਤੇ ਪਹਿਲਾਂ।
ਹੂੰ ਹੂੰ
ਉਹ 'ਚੋਂ ਸਾਡੇ ਨਾਲ 2 ਕੁ ਦਿਨ ਸਾਡੇ ਨਾਲ ਇੱਥੇ ਰਹੀ, ਬਾਅਦ ਚ ਕਹਿੰਦੀ ਮੈਂ ਨਾ ਪੇਕੇ ਜਾਣਾ, ਫਿਰ ਉਹਨੂੰ ਉੱਥੇ ਛੱਡ ਕੇ ਆਏ ਆਪਾਂ।
ਹੂੰ ਹੂੰ।
5-7 ਦਿਨ ਉੱਥੇ ਰਹੀ ਆ। ਉਸ ਤੋਂ ਬਾਅਦ ਫਿਰ ਇੱਥੇ 2 ਕੁ ਦਿਨ ਆਈ ਆ, ਸਾਡੇ ਨਾਲ ਰਹਿ ਕੇ ਫਿਰ ਕਹਿੰਦੀ ਪਾਪਾ ਵਾਪਸ ਮੈਂ ਜਾਣਾ ਪੇਕੇ। ਫਿਰ ਮੈਂ ਫੇਰਾ ਪਵਾ ਕੇ ਲੈ ਆਇਆ, 2-3 ਦਿਨ ਉੱਥੇ ਫਿਰ ਰਹਿ ਕੇ ਆਈ ਆ। ਤੇ ਹੁਣ ਕੱਲ੍ਹ ਦੀ ਗੱਲਬਾਤ ਆ ਕਿ ਪਰਸੋਂ ਸ਼ਾਮ ਨੂੰ ਇਹਨੇ ਸਾਰੇ ਬੈਗ ਬੂਗ ਨਾ ਸਾਰਾ ਕੁਝ ਪੈਕ ਕਰਕੇ, ਸਮਾਨ ਮੇਕਅਪ ਦਾ ਸਾਰਾ ਕੁਝ ਪੈਕ ਕਰਕੇ ਨਾ, ਕੱਪੜੇ ਕੁਪੜੇ ਪਾ ਕੇ ਬੈਗ ਰੱਖੇ ਕਰਕੇ, ਤੇ ਮੈਂ ਅਚਾਨਕ ਆਇਆ ਰਾਤੀ 9 ਵਜੇ ਸ਼ਾਮ ਨੂੰ ਘਰ ਕੰਮ ਤੋਂ। ਮੈਂ ਅਲਮਾਰੀ ਖੋਲ੍ਹੀ, ਅਲਮਾਰੀ ਚਾਬੀ ਹੈ ਨਹੀਂ ਸੱਚੋ, ਅਲਮਾਰੀ ਚਾਬੀ ਹੈ ਨਹੀਂ। ਤੇ ਮੈਂ ਇਹਨੂੰ ਕਿਹਾ, ਮੈਂ ਅਲਮਾਰੀ ਚਾਬੀ ਦੇਈ ਹਾਂ ਪ੍ਰਭ, ਤੇ ਕਹਿੰਦੀ ਹਾਂ ਹਾਂ ਮੈਂ ਆ ਗਈ, ਆ ਗਈ, ਲੈ ਕੇ ਚਾਬੀ ਲੈ ਕੇ ਆਈ। ਮੈਂ ਚਾਬੀ ਖੋਲ੍ਹ ਕੇ ਅਲਮਾਰੀ ਖੋਲ੍ਹੀ ਜਦੋਂ ਤੇ ਸਾਰਾ ਕੁਝ ਅੰਦਰੋਂ ਖਾਲੀ ਪਿਆ। ਤੇ ਫਿਰ ਇਹਦੇ ਮੈਂ ਡੈਡੀ ਨੂੰ ਫੋਨ ਲਾਇਆ, ਮੈਂ ਕਿਹਾ ਤੁਹਾਡਾ ਕੋਈ ਪਲਾਨ ਹੈ ਤੁਹਾਨੂੰ ਕੱਲ੍ਹ ਇਹਨੂੰ ਕੱਲ੍ਹ ਲੈ ਕੇ ਜਾਣ ਦਾ? ਕਹਿੰਦਾ ਨਹੀਂ, ਸਾਡਾ ਤਾਂ ਕੋਈ ਪਲਾਨ ਨਹੀਂ ਆ ਵਾਪਸ ਲੈ ਕੇ ਜਾਣ ਦਾ।
ਤੇ ਫਿਰ ਸਾਡੀ ਮਤਲਬ ਮੈਂ ਫਿਰ ਦੀਦੀ ਨਾਲ ਗੱਲ ਕਰਾਈ, ਉਹ ਕਹਿੰਦੇ ਜੇ ਆਪਾਂ ਆਵਾਂਗੇ ਤੇ ਆਪਾਂ ਤੁਹਾਨੂੰ ਦਿਨੇ ਆਵਾਂਗੇ, ਤੁਹਾਨੂੰ ਦੱਸ ਕੇ ਆਵਾਂਗੇ, ਤੁਹਾਨੂੰ ਪੁੱਛ ਕੇ ਲੈ ਕੇ ਜਾਵਾਂਗੇ। ਇਹ ਵੀ ਕਹੇ ਨਹੀਂ ਨਹੀਂ, ਮੈਂ ਤਾਂ ਉੱਦਾਂ ਹੀ ਪੈਕ ਕੀਤਾ ਸੀ ਸਮਾਨ ਕਿ ਬਾਹਰ ਘੱਟਾ ਪੈਂਦਾ ਵਾ ਤੇ ਮੈਂ ਪੈਕ ਕਰਕੇ ਰੱਖ ਦਿੰਦੀ ਅਲਮਾਰੀ 'ਚ, ਘੱਟਾ ਘੁੱਟਾ ਪੈਂਦਾ ਤੇ ਮੈਂ ਬੈਗ 'ਚ ਪੈਕ ਕਰਕੇ ਤੇ ਰੱਖ ਦਿੰਦੀ ਹਾਂ, ਕਿਹੜਾ ਕੱਪੜੇ ਮੈਂ ਪਾਉਣੇ ਆ। ਚਲੋ ਗੱਲ ਠੰਡੀ ਹੋ ਗਈ, ਆਪਾਂ ਉਹਨੇ ਹਾਸੇ ਪਾਤੀ। ਉਹ ਡੈਡੀ ਕਹਿੰਦਾ ਨਹੀਂ, ਆਪਾਂ ਕਿਸੇ ਨੇ ਲੈਣ ਨਹੀਂ ਆਉਣਾ, ਠੀਕ ਹੈ। ਆਪਾਂ ਹੱਸ ਖੇਲ ਕੇ ਰਾਤੀ ਮਤਲਬ ਸੌਂ ਗਏ ਆਪਾਂ ਮੀਆਂ ਬੀਵੀ, ਜਿੱਦਾਂ ਆਪਾਂ ਕਰਦੇ ਹੁੰਦੇ, ਠੀਕ ਆ। ਮੈਨੂੰ ਕਹਿੰਦੀ ਨਹੀਂ ਜਾਨ, ਮੈਂ ਤੁਹਾਨੂੰ ਛੱਡ ਕੇ ਜਾ ਸਕਦੀ ਹਾਂ ਕਦੀ, ਮੈਂ ਤੁਹਾਡੇ ਨਾਲ ਰਵਾਂਗੀ। ਸਵੇਰੇ 6 ਵਜੇ ਦਾ ਟਾਈਮ 'ਤੇ ਵਾਈਬ੍ਰੇਸ਼ਨ ਫੋਨ ਤੇ ਹੋਈ ਹੈ, ਮੇਰਾ ਵੀ ਅਲਾਰਮ ਲੱਗਾ ਹੁੰਦਾ ਫੋਨ ਤੇ, ਤੇ ਇਹਦੇ ਫੋਨ ਦੀ ਵਾਈਬ੍ਰੇਸ਼ਨ ਹੋਈ, ਮੈਂ ਸ਼ਾਇਦ ਮੇਰਾ ਫੋਨ ਵੱਜਾ, ਮੈਂ ਅਲਾਰਮ ਬੰਦ ਕੀਤਾ, ਮੈਂ ਫੇਰ ਸੌਂ ਗਿਆ। ਉਸ ਤੋਂ ਬਾਅਦ ਜਦੋਂ ਸਵੇਰ ਨੂੰ ਇਹਨੇ ਉੱਪਰੋਂ ਆਵਾਜ਼ ਦਿੱਤੀ, ਪਹਿਲਾਂ ਚੈੱਕ ਕਰਨ ਲਈ, ਆਂਟੀ ਥੱਲੇ ਸਾਡੇ ਨਾਲ ਨਹਾਉਣ ਡੇ ਥੱਲੇ। ਕਹਿੰਦੀ ਆ ਮੰਮੀ ਤੁਸੀਂ ਨਹਾਉਣ ਡੇ ਜੇ? ਕਹਿੰਦੇ ਹਾਂ। ਕਹਿੰਦੀ ਨਹਾਉਣ ਡੇ ਆ। ਸਾਨੂੰ ਸੀ ਬੂਹਾ ਖੋਲ੍ਹਣ ਦੀ ਆਵਾਜ਼ ਆਈ ਜੇ। ਉਸ ਤੋਂ ਬਾਅਦ ਆਪਾਂ ਭੱਜ ਕੇ ਗਏ ਇਹਦੇ ਮਗਰ, ਉੱਥੇ ਕੁਛ ਨਹੀਂ। ਫਿਰ ਆਪਾਂ ਪੁੱਛ ਪੜਤਾਲ ਕੀਤੀ, ਉੱਥੇ ਭਟੂਰਿਆਂ ਵਾਲਾ ਸਾਹਮਣੇ ਰੇਹੜੀ ਲਾਉਂਦਾ, ਉਹਨੂੰ ਕੋਲ ਪੁੱਛ ਪੜਤਾਲ ਕੀਤੀ ਕਿ ਕੁੜੀ ਕੋਈ ਆਈ ਚੂੜੇ ਵਾਲੀ ਅੰਦਰੋਂ ਗਲੀ ਚੋਂ ਨਿਕਲੀ ਆ? ਉਹ ਕਹਿੰਦੇ ਹਾਂਜੀ ਭਾਜੀ, ਕੁੜੀ ਇੱਕ ਚੂੜੀ ਵਾਲੀ ਹੈਗੀ, ਨਾਲ ਮੁੰਡਾ ਸੀ ਉਹਦੇ ਸਰਦਾਰ ਜਿਹਾ, ਉਹਨਾਂ ਨਾਲ ਚ ਪੋਟਲੀ ਫੜੀ ਸੀ, ਸਮਾਨ ਫੜਿਆ ਤੇ ਕੁੜੀ ਭੱਜ ਕੇ ਗੱਡੀ 'ਚ ਬਹਿ ਕੇ ਸਵਿਫਟ ਵਿੱਚ ਤੇ ਦੋਨੇ ਜਣੇ ਚਲ ਗਏ ਆ। ਤੇ ਫਿਰ ਮੈਂ ਹੁਣ ਥਾਣੇ ਆ ਕੇ ਦਰਖਾਸਤ ਦਿੱਤੀ ਆ ਕਿ ਉਹਨਾਂ ਨੂੰ ਕਿਹਾ ਕਿ ਇੱਦਾਂ ਸਾਡਾ ਸਮਾਨ ਅਲਮਾਰੀ ਵਿੱਚੋਂ ਸਾਨੂੰ ਸ਼ੱਕ ਆ ਕਿ ਸਮਾਨ ਸਮੂਨ ਸਾਰਾ ਲੈ ਗਏ। ਉਹਨਾਂ ਨੇ ਸਾਨੂੰ ਪਰਮਿਸ਼ਨ ਦਿੱਤੀ ਕਿ ਤੁਸੀਂ ਅਲਮਾਰੀ ਤੋੜ ਕੇ ਚੈੱਕ ਕਰਕੇ ਵੇਖ ਸਕਦੇ ਜੇ। ਫਿਰ ਮੈਂ ਅਲਮਾਰੀ ਤੋੜਨ ਲਈ ਦੋ ਬੰਦੇ ਲੈ ਕੇ ਆਇਆ, ਆਪਾਂ ਅਲਮਾਰੀ ਤੋੜ ਕੇ ਸਾਰੀ ਖੋਲ੍ਹ ਕੇ ਚੈੱਕ ਕੀਤੀ, ਵਿੱਚੋਂ ਸਾਰਾ ਸੋਨਾ ਗਾਇਬ, ਮੇਰਾ ਕੈਸ਼ ਗਾਇਬ, ਸਾਡੇ ਸਾਰੇ ਕੱਪੜੇ ਗਾਇਬ, ਜਿਹੜਾ ਜੁੱਤੀ, ਮੇਕਅਪ ਦਾ ਸਮਾਨ ਸਾਰਾ ਕੁਛ ਟੋਟਲੀ। ਇੱਕ ਤੇ ਸੈੱਟ ਪਾਇਆ ਸੀ ਉਹਨੂੰ ਆਪਾਂ ਜਿਹੜਾ ਵਿਆਹ ਤੇ ਦਿੰਦੇ ਆ, ਫਿਰ ਇੱਕ ਘਰ ਸੈੱਟ ਦਿੱਤਾ ਸੀ ਸੋਨੇ ਦਾ ਲੈ ਕੇ, ਨਾਲ ਈਅਰ ਰਿੰਗਸ ਆ ਤੇ ਨਾਲ ਰਿੰਗਸ ਜਿਹੜੇ। ਕੈਸ਼ ਮੇਰਾ ਲੱਖ ਰੁਪਇਆ ਆਪਾਂ ਬੈਂਕ 'ਚੋਂ ਕਢਾਇਆ ਸੀ, ਸਾਡੇ ਕੋਲ ਕਾਪੀ 'ਤੇ ਮੈਂ ਕਢਾ ਕੇ ਰੱਖਿਆ, ਸਾਡਾ ਕੰਮ ਡੇਲੀ ਬੇਸ ਤੇ ਦਿੰਦੇ ਆਪਾਂ ਫਾਈਨੈਂਸ ਦਾ ਕੰਮ, ਤੇ ਮੈਂ ਉਹ ਲਈ ਕਢਾ ਕੇ ਰੱਖਿਆ ਸੀ ਲੱਖ ਰੁਪਇਆ ਉਹ ਸੀ, 50,000 ਰੁਪਇਆ ਮੇਰਾ ਆਪਣਾ ਪਹਿਲਾਂ ਜਿਹੜੀ ਸਾਡੀ ਸੇਲ ਹੁੰਦੀ ਉਹ ਪਈ ਸੀ ਤੇ ਨਾਲ ਸ਼ਗਨ ਸੁਗਨ ਦੇ ਪੈਸੇ ਪਏ ਸੀ, ਉਹ ਸਾਰੇ ਗਾਇਬ। 3, 3.5, 4 ਤੋਲੇ ਦਾ ਸਾਡਾ ਹਾਰ ਸੀ, ਉਹ ਗਾਇਬ, ਈਅਰ ਰਿੰਗ ਸੀ 2 ਤੋਲੇ ਦੇ, ਉਹ ਗਾਇਬ, ਮੁੰਦਰੀ। ਉਹਦਾ ਡੈਡੀ ਆਪ ਮੰਨਿਆ ਸਾਡੇ ਕੋਲ, ਮੇਰੇ ਕੋਲ ਰਿਕਾਰਡਿੰਗ ਪਈ ਆ। ਮੈਂ ਉਹਨਾਂ ਨੂੰ ਕਿਹਾ, ਮੈਂ ਡੈਡੀ ਉਹਦੀ ਪਹਿਲਾਂ ਕਿਤੇ ਗੱਲਬਾਤ ਸੀ ਕਿਸੇ ਮੁੰਡੇ ਨਾਲ ਤੇ ਤੁਸੀਂ ਉੱਥੇ ਤੋਰ ਦਿੰਦੇ, ਸਾਡੀ ਜ਼ਿੰਦਗੀ ਕਿਉਂ ਖਰਾਬ ਕੀਤੀ? ਤੇ ਉਹਦੇ ਡੈਡੀ ਦਾ ਕਹਿਣਾ, ਪੁੱਤ ਜੇ ਸਾਨੂੰ ਪਤਾ ਹੁੰਦਾ ਸਾਨੂੰ ਤੇ ਇਹੀ ਕਿ ਚੱਲ ਵਸ ਜੂਗੀ ਘਰ 'ਚ, ਹੁਣ ਆਪਾਂ ਦੂਜੇ ਥਾਂ ਤੇ ਵਿਆਹ ਕੀਤਾ ਵਾ, ਸ਼ਾਇਦ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਊਗਾ। ਤੇ ਮਤਲਬ ਗੋਲ ਮੋਲ ਜਿਹਾ ਜਵਾਬ ਦਿੱਤਾ, ਕੋਈ ਸਾਨੂੰ ਸਪਸ਼ਟ ਜਵਾਬ ਉਹਨਾਂ ਵੱਲੋਂ ਨਹੀਂ ਮਿਲਿਆ। ਮਤਲਬ ਇਹਦਾ ਮਤਲਬ ਕਿ ਉਹਨਾਂ ਨੂੰ ਪਤਾ ਵਾ ਕਿਹੜੇ ਮੁੰਡੇ ਨਾਲ ਭੱਜੀ ਆ, ਉਹਨਾਂ ਨੂੰ ਸਾਰੀ ਇਨਫੋਰਮੇਸ਼ਨ ਆ। ਸੈਕਿੰਡ ਮੈਰਿਜ ਉਹਨਾਂ ਦੀ ਪਹਿਲੇ ਥਾਂ ਤੇ ਵੀ ਡੇਢ ਕੁ ਮਹੀਨਾ ਰਹੀ ਸੀ। ਸਾਨੂੰ ਜਿੱਦਾਂ ਉਹਨੇ ਦੱਸਿਆ ਕਿ ਡੇਢ ਮਹੀਨਾ ਮੈਂ ਉਹਦੇ ਨਾਲ ਰਹੀ ਆ, ਮੁੰਡਾ ਬਾਹਰ ਚਲਾ ਗਿਆ, ਬਾਅਦ ਚ ਮੇਰੀ ਉਹਦੇ ਘਰਦਿਆਂ ਨਾਲ ਅਣਬਣ ਹੋ ਗਈ ਤੇ ਮੈਂ ਵਾਪਸ ਆ ਗਈ। ਹੁਣ ਸਾਨੂੰ ਇਹੀ ਸ਼ੱਕ ਹੈ ਕਿ ਪਹਿਲਾਂ ਵੀ ਇਹਦੀ ਗੱਲਬਾਤ ਮੁੰਡੇ ਨਾਲ ਚੱਲਦੀ ਸੀ, ਪਹਿਲਾਂ ਵੀ ਇਹਨਾਂ ਨੇ ਇਹ ਪਲਾਨ ਬਣਾਇਆ ਕਿ ਉਹਨਾਂ ਦੀ ਇਮੇਜ ਖਰਾਬ ਕਰਕੇ ਕਿ ਆਪਾਂ ਘਰ ਦੇ ਸਾਹਮਣੇ ਸ਼ੋਅ ਹੋ ਜਾਈਏ ਕਿ ਮੈਂ ਚੰਗੀ ਆ ਕਿ ਮਤਲਬ ਉਹਦੇ ਘਰ ਦੇ ਬੁਰੇ ਆ, ਠੀਕ ਆ। ਉਹ ਥਾਂ ਤੋਂ ਬਾਅਦ ਚ ਫਿਰ ਇਹਨੇ ਸੈਕਿੰਡ ਮੈਰਿਜ ਮੇਰੇ ਨਾਲ ਕੀਤੀ। ਮੇਰੇ ਨਾਲ ਸਿਰਫ 3 ਹਫ਼ਤੇ ਰਹੀ ਇੱਥੇ, 3 ਹਫ਼ਤੇ ਚੋਂ ਵੀ ਮੇਰੇ ਖਿਆਲ ਨਾਲ ਸਿਰਫ 5-7 ਦਿਨ ਸਾਡੇ ਘਰ ਰਹੀ ਹੋਣੀ ਆ, ਬਾਕੀ ਥਾਂ ਨੇ ਆਪਣੇ ਪੇਕੇ ਕੱਟੇ ਆ। ਹੁਣ ਮੇਰੇ ਕੋਲ ਜਿਹੜੀ ਭੱਜਣ ਦੀ ਵੀਡੀਓ ਆ, ਮੁੰਡੇ ਨਾਲ ਸਮਾਨ ਫੜਿਆ, ਪੋਟਲੀ ਫੜੀ, ਉਹ ਸਾਰੀ ਮੇਰੇ ਕੋਲ ਵੀਡੀਓ ਸਾਰੀ ਪਈ ਆ। ਸਿਰਫ ਡੈਡੀ ਆਂ ਦੋਨੇ ਜਾਣੇ ਹੀ ਆਪਾਂ, ਹੋਰ ਹੈ ਹੀ ਕੋਈ ਨਹੀਂ ਸਾਡੀ।
ਹਾਂਜੀ, ਮੰਮੀ ਸਾਡੇ ਦਾ ਐਕਸਪਾਇਰ ਹੋ ਗਏ ਨੇ 2 ਸਾਲ, 2-3 ਸਾਲ ਪਹਿਲਾਂ 2020 ਵਿੱਚ। ਉਹ ਤੋਂ ਬਾਅਦ ਮੈਂ ਤੇ ਮੇਰੇ ਡੈਡੀ ਬਸ ਦੋਨੇ ਜਾਣੇ ਪਿਓ ਪੋਤੀ ਪੈ ਗਏ ਆ। ਡੈਡੀ ਸਾਡੇ ਦਾ ਐਕਸੀਡੈਂਟ ਆਇਆ, ਉਹ ਤੇ 2 ਮਹੀਨੇ ਹੋ ਗਏ ਬੈੱਡ ਤੇ ਪਏ ਆ। ਤੇ ਉਸ ਤੋਂ ਬਾਅਦ ਮੈਂ ਇਕੱਲਾ ਹੀ ਕੰਮ ਕਾਰ ਕਰਦਾ ਪਿਆ ਜਿਹੜਾ ਕਰਦਾ ਸੀ ਘਰ ਦਾ। ਸਾਨੂੰ ਤੇ ਇਹ ਕਿ ਚੰਗੀ ਕੁੜੀ ਆ, ਚਲੋ ਸਾਡਾ ਘਰ 'ਚ ਰੋਟੀ ਪੱਕ ਜਾ ਕਰੂਗੀ, ਸਾਨੂੰ ਥੋੜਾ ਸੌਖ ਹੋ ਜਾਊਗੀ। ਪਰ ਸਾਨੂੰ ਕੀ ਪਤਾ ਹੈ ਕਿ ਹੁਣ ਆਹ ਲੋਕਾਂ ਦੇ ਦਿਲਾਂ ਵਿੱਚ ਕੀ ਆ, ਕਿ ਇਹਨਾਂ ਦੇ ਗਰੁੱਪ ਪੂਰਾ ਗਰੋਹ ਹੀ ਬਣਾਇਆ ਹੋਇਆ ਇਹਨਾਂ ਨੇ।
ਤਾਂ ਜਾਣਕਾਰੀ ਮੁਤਾਬਕ ਦੋਵਾਂ ਦਾ ਹੀ ਇਹ ਦੂਜਾ ਵਿਆਹ ਸੀ, ਪਰ ਕੁੜੀ ਦੂਜੇ ਵਿਆਹ ਦੇ ਇਹਨਾਂ 22 ਦਿਨਾਂ ਦੌਰਾਨ ਸਿਰਫ 6-7 ਦਿਨ ਹੀ ਆਪਣੇ ਸਹੁਰੇ ਘਰ ਰਹੀ, ਜਦਕਿ ਜ਼ਿਆਦਾ ਸਮਾਂ ਉਹ ਆਪਣੇ ਪੇਕੇ ਘਰ ਹੀ ਰਹਿ ਰਹੀ ਸੀ। ਫਿਲਹਾਲ ਪੀੜਤ ਨੌਜਵਾਨ ਨੇ ਇਸ ਸਭ ਦੀ ਸ਼ਿਕਾਇਤ ਪੁਲਿਸ ਕੋਲ ਦਰਜ ਕਰਵਾਈ ਹੈ ਅਤੇ ਇਨਸਾਫ ਦੀ ਮੰਗ ਕੀਤੀ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.